ਹਾਂਜੀ, ਵਿਚਾਰ ਕਰਨ ਤੋਂ ਪਹਿਲਾਂ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਉਹਨਾਂ ਦੀ ਬਖਸ਼ੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਸੱਚੇ ਪਾਤਸ਼ਾਹ, ਆਪ ਹੀ ਕਿਰਪਾ ਦੀ ਛੜੀ ਮੇਰੇ ਸਿਰ 'ਤੇ ਰੱਖ ਕੇ ਆਪ ਹੀ ਵਿਚਾਰ ਕਰਵਾ ਲਿਓ। ਮੈਨੂੰ ਨਹੀਂ ਵਿਚਾਰ ਕਰਨੀ ਆਉਂਦੀ ਆਪਣੇ ਆਪ, ਪਰਮਾਤਮਾ ਕਿਰਪਾ ਕਰੇ। ਜਿਹੜਾ ਸ਼ਬਦ ਆਪਾਂ ਲਗਾਤਾਰ ਵਿਚਾਰਦੇ ਆਉਂਦੇ ਸੀ, ਮਾਇਆ ਮੋਹਿ ਮਗਨ ਅੰਧਿਆਰੇ ਵਾਲਾ, ਉਹਦੀ ਆਪਾਂ ਸੱਤਵੀਂ ਤੇ ਅੱਠਵੀਂ ਤੁਕ ਦੇ ਵਿਚਾਰ ਕਰ ਚੁੱਕੇ ਹਾਂ। ਦੇ ਕਵਾੜ ਅਣਖ ਪਰਦੇ ਮੈਂ ਪਰਦਾਰਾ ਸੰਗ ਫਾਕੈ, ਚਿੱਤਰਗੁਪਤ ਜਬ ਲੇਖਾ ਮੰਗੇ ਕੌਣ ਪਰਦਾ ਤੇਰਾ ਢਾਕੈ। ਇਹਦੀ ਵਿਚਾਰ ਹੋ ਗਈ ਹੈ। ਅੱਜ ਨੌਵੀਂ ਤੇ ਦਸਵੀਂ ਤੁਕ, ਅਖੀਰਲੀਆਂ ਦੋ ਤੁਕਾਂ ਦੀ ਵਿਚਾਰ ਕਰਨੀ ਹੈ। ਨੌਵੀਂ ਤੁਕ ਹੈਗੀ ਹੈ, ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਦੀਨ ਦਿਆਲ, ਦੀਨ ਧਰਮ ਨੂੰ ਵੀ ਕਹਿੰਦੇ ਆ ਤੇ ਦੀਨ ਗਰੀਬ ਨੂੰ ਵੀ ਕਹਿੰਦੇ ਆ, ਦੁਖੀ ਬੰਦੇ ਨੂੰ, ਗਰੀਬ ਨੂੰ। ਗਰੀਬ ਪੈਸੇ ਕਰਕੇ ਗਰੀਬ ਨਹੀਂ, ਜਿਹੜਾ ਮਨੋਂ ਗਰੀਬ ਹੈ, ਜਿਹਦਾ ਮਨ ਨੀਵਾਂ ਹੈ। ਇਵੇਂ ਤਾਂ ਫਿਰ ਪੈਸੇ ਵਾਲੇ 'ਤੇ ਤਾਂ ਕਿਸੇ 'ਤੇ ਪਰਮਾਤਮਾ ਦਇਆ ਕਰੇ ਹੀ ਨਾ, ਗਰੀਬਾਂ 'ਤੇ ਹੀ ਕਰੇ, ਇਕੱਲਿਆਂ 'ਤੇ ਨਹੀਂ। ਜਿਹੜਾ ਮਨ ਤੋਂ ਗਰੀਬ ਹੈ, ਭਾਵੇਂ ਉਹ ਅਮੀਰ ਹੈ ਬਾਹਰੋਂ, ਪਰ ਉਹਦਾ ਮਨ ਗਰੀਬ ਹੈ, ਹੰਕਾਰ ਹੈ ਨਹੀਂ, ਕਹਿ ਲਓ ਹੰਕਾਰ ਹੈ ਨਹੀਂ, ਹਉਮੈ ਹੈ ਨਹੀਂ, ਮਨ ਨੀਵਾਂ ਹੈ। ਦਇਆਲ, ਦਇਆ ਪਲੱਸ ਆਲ, ਆਲ ਕਹਿੰਦੇ ਘਰ ਨੂੰ, ਦਇਆ ਦਾ ਘਰ। ਦੀਨ ਦਿਆਲ ਪੂਰਨ, ਆਪਾਂ ਨੂੰ ਪਤਾ ਹੈ ਗੁਰੂ ਤੇ ਪਰਮਾਤਮਾ ਇਹ ਪੂਰਨ ਹੈ, ਅਸੀਂ ਸਾਰੇ ਅਧੂਰੇ ਹਾਂ, ਇਹ ਪੂਰੇ ਆ। ਸੁਖਮਨੀ ਸਾਹਿਬ ਦੀ ਅਖੀਰਲੀ ਅਸ਼ਟਪਦੀ ਵੇਖੋ, ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ। ਕਿਵੇਂ ਪਾਇਆ? ਪੂਰੇ ਕੇ ਗੁਣ ਗਾਓ। ਉਹ ਪੂਰਾ ਹੈ, ਅਸੀਂ ਅਧੂਰੇ ਹਾਂ। ਸਾਨੂੰ ਇਹ ਚੀਜ਼ ਬਾਰ-ਬਾਰ ਬਾਣੀ ਵਿੱਚ ਕਹੀ ਗਈ ਹੈ ਕਿ ਤੁਸੀਂ ਜਿਉਂਦੇ ਜੀ ਪੂਰੇ ਹੋ ਜਾਓ। ਕਿਵੇਂ ਹੋਵਾਂਗੇ? ਉਹਦੇ ਗੁਣ ਗਾ ਕੇ ਪੂਰੇ ਦੇ। ਪੂਰੇ ਦੇ ਗੁਣ, ਉਹ ਨਿਰਭਉ ਹੈ, ਉਹ ਡਰਦਾ ਨਹੀਂ ਕਿਸੇ ਤੋਂ, ਅਤੇ ਅਸੀਂ ਤਾਂ ਦੁਨੀਆ ਤੋਂ ਹੀ ਡਰੀ ਜਾਂਦੇ, ਹਾਏ ਜੇ ਐਂ ਨਾ ਕੀਤਾ ਲੋਕ ਕੀ ਕਹਿਣਗੇ। ਉਹ ਨਿਰਵੈਰ ਹੈ, ਉਹਦਾ ਕਿਸੇ ਨਾਲ ਵੈਰ ਨਹੀਂ, ਭਾਵੇਂ ਉਹਦਾ ਕੋਈ ਪਾਠ ਕਰੇ, ਨਮਸਕਾਰ ਕਰੇ, ਨਾ ਕਰੇ, ਪਰ ਉਹਨੇ ਵੈਰ ਨਹੀਂ ਕਰਨਾ। ਸਾਨੂੰ ਤਾਂ ਕੋਈ ਤੁਰਿਆ ਜਾਂਦਿਆਂ ਨੂੰ ਸਤਿ ਸ੍ਰੀ ਅਕਾਲ ਨਾ ਬੁਲਾਵੇ ਅਤੇ ਅਸੀਂ ਕਹਿੰਦੇ ਲੈ ਅੱਜ ਇਹਨੇ ਬੁਲਾਇਆ ਨਹੀਂ। ਨਿੱਕੀ ਨਿੱਕੀ ਗੱਲ 'ਤੇ ਹੀ ਅਸੀਂ ਤਾਂ ਵੈਰ ਵੈਰ ਨਹੀਂ ਕਿਸੇ ਨਾਲ ਵੀ ਉਹਦਾ। ਅਤੇ ਜਦੋਂ ਆਪਾਂ ਉਹਦੇ ਗੁਣ ਗਾਉਣ ਲੱਗ ਗਏ, ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਨੀ ਛੁਟੈ। ਜਦੋਂ ਉਹਦੇ ਗੁਣ ਆਪਾਂ ਨਾਮ ਜਪਾਂਗੇ, ਸਾਡੇ ਅੰਦਰੋਂ ਵੀ ਇਹ ਚੀਜ਼ਾਂ ਫਿਰ ਨਿਕਲਣੀਆਂ ਚਾਹੀਦੀਆਂ। ਚੈੱਕ ਕਰਨਾ ਆਪਦੇ ਆਪ ਨੂੰ, ਫਿਰ ਅਸੀਂ ਉਹ ਕਹਿੰਦੇ ਵੀ ਹੋਵੋ ਸਾਡੇ ਵਰਗੇ।
ਕਿਉਂਕਿ ਇੱਕ ਇਨਸਾਨ ਹੀ ਹੈ, ਮਨੁੱਖਾ ਜਾਤ ਹੀ ਹੈ, ਇਹੀ ਸ਼੍ਰੇਣੀ ਹੈ ਜਿਹਨੇ ਪੂਰਾ ਹੋਣਾ। ਹਾਂ, ਅਸੀਂ ਮਰੇ ਨੂੰ ਵੇਖ ਲਓ, ਜਿਹਦੀ ਵੀ ਡੈਥ ਹੁੰਦੀ ਉਹਨੂੰ ਕਹਿੰਦੇ ਫਲਾਨਾ ਪੂਰਾ ਹੋ ਗਿਆ, ਕਹਿੰਦੇ ਆ ਨਾ। ਇਹ ਵੀ ਜਿਉਂਦੇ ਜੀ ਪੂਰਾ ਹੋਣਾ, ਮਰ ਕੇ ਪੂਰਾ ਕਿਵੇਂ ਹੋ ਜੂ ਬੰਦਾ? ਇੱਥੇ ਹੁਣ ਮਰਨਾ ਤਾਂ ਹਰ ਇੱਕ ਨੇ ਆ, ਮਨਮੁਖ ਨੇ ਵੀ ਅਤੇ ਗੁਰਮੁਖ ਨੇ ਵੀ। ਜਿਹੜਾ ਚੰਗੇ ਕਰਮ ਕਰਦਾ ਉਹਨੇ ਵੀ ਮਰਨਾ, ਜਿਹੜਾ ਬਿਲਕੁਲ ਮਾੜੇ ਤੋਂ ਮਾੜੇ ਕਰਮ ਕਰੀ ਜਾਂਦਾ ਉਹਨੇ ਵੀ ਮਰਨਾ। ਅਤੇ ਪਰ ਉਹਨੂੰ ਹਰੇਕ ਨੂੰ ਕਹਿ ਦਿੰਦੇ ਫਲਾਨਾ ਪੂਰਾ ਹੋ ਗਿਆ। ਮੇਰੇ ਮਨ 'ਚ ਬੜੀ ਆਈ ਗੱਲ ਵੀ ਜਿਉਂਦੇ ਜੀ ਪੂਰੇ ਹੋਣਾ। ਭਗਤ ਨਾਮਦੇਵ ਜੀ ਨੇ ਵੀ ਇਹ ਗੱਲ ਕਹੀ ਹੈ, ਮੂਏ ਹੋਏ ਜੋ ਮੁਕਤ ਦਿਓਗੇ ਮੁਕਤ ਨਾ ਜਾਣੇ ਕੋਇਲਾ। ਹੇ ਪਰਮਾਤਮਾ, ਜੇ ਮੈਨੂੰ ਮਰੇ ਨੂੰ ਮੁਕਤੀ ਦੇਵੇਂਗਾ ਤਾਂ ਫਿਰ ਤਾਂ ਕਿਸੇ ਨੇ ਵੀ ਨਹੀਂ ਕਹਿੰਦੇ ਜਾਣਨੀ, ਕਿਸੇ ਨੂੰ ਕੀ ਪਤਾ ਲੱਗੂ ਵੀ ਇਹ ਮੁਕਤ ਹੋ ਗਿਆ। ਮੈਨੂੰ ਤਾਂ ਜਿਉਂਦੇ ਜੀ ਮੁਕਤੀ ਦੇ, ਇੱਥੇ ਚਾਹੀਦੀ ਹੈ ਦੁਨੀਆ 'ਤੇ, ਤੇ ਲੋਕਾਂ ਨੂੰ ਪਤਾ ਲੱਗੇ ਵੀ ਇਹ ਮੁਕਤ ਹੋ ਗਿਆ। ਜਿਉਂਦੇ ਜੀ ਮੁਕਤ ਹੋਣਾ। ਪਰ ਫਿਰ ਮੈਂ ਸੋਚਿਆ, ਮੈਂ ਆਖਿਆ ਵੀ ਸਾਰੀ ਜੂਨੀ ਚੁਰਾਸੀ ਲੱਖ ਜੂਨ ਹੈ, ਇੱਕ ਇਨਸਾਨ ਆ ਇਕੱਲਾ ਜਿਹੜਾ ਉਹ ਕਿਹਾ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਇੱਕ ਹੋਰ ਗੱਲ ਵੀ ਕਦੇ ਕਿਸੇ ਹੋਰ ਜੂਨ ਨੂੰ, ਮਨੁੱਖ ਨੂੰ ਛੱਡ ਕੇ ਤਰਾਸੀ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਜੂਨ ਹੈ, ਕਦੇ ਹੋਰ ਕੋਈ ਕਿੰਨੀਆਂ, ਉਹ ਕਿਹੜਾ ਮਰਦੇ ਨਹੀਂ, ਉਹ ਜੂਨੀਆਂ ਵੀ ਮਰਦੀਆਂ ਹੀ ਆ। ਕਦੇ ਕਿਸੇ ਨੇ ਕਿਹਾ ਵੀ ਉਹ ਪੂਰਾ ਹੋ ਗਿਆ, ਚੂਹਾ ਪੂਰਾ ਹੋ ਗਿਆ ਜਾਂ ਕੁੱਤਾ ਪੂਰਾ ਹੋ ਗਿਆ ਜਾਂ ਬਿੱਲੀ ਪੂਰੀ ਹੋ, ਕਦੇ ਕਿਹਾ ਕਿਸੇ ਨੇ? ਉਹ ਮਰ ਗਈ, ਮਰ ਗਈ, ਮਰ ਗਈ। ਬੰਦੇ ਨੂੰ ਕਹਿੰਦੇ ਆ, ਇਹ ਸਤਿਕਾਰ ਦਿੱਤਾ ਹੈ, ਮਨੁੱਖ ਨੂੰ ਸਤਿਕਾਰ ਦਿੱਤਾ ਇਸ ਚੀਜ਼ ਦਾ। ਉਹ ਸੱਚੀ ਮੁੱਚੀ ਪੂਰਾ ਨਹੀਂ ਹੁੰਦਾ ਗਾ, ਪੂਰੇ ਤਾਂ ਜਿਉਂਦੇ ਜੀ ਹੋਣਾ। ਕੰਮ ਆਪਾਂ ਸਾਰੀ ਉਮਰ ਮਾੜੇ ਕਰਦੇ ਰਹੀਏ ਅਤੇ ਮਰ ਕੇ ਐਂ ਕਿਵੇਂ ਪੂਰੇ ਹੋ ਜਾਂਗੇ? ਉਹ ਤਾਂ ਜਿਉਂਦੇ ਜੀ ਪੂਰੇ ਹੋਣਾ। ਪਰਮਾਤਮਾ ਪੂਰਾ ਹੈ, ਪੂਰੇ ਦੇ ਗੁਣ ਗਾਉਣੇ ਆ ਅਸੀਂ। ਦੀਨ ਦਿਆਲ ਪੂਰਨ ਦੁੱਖ ਭੰਜਨ, ਗਰੀਬਾਂ ਦੇ ਉੱਤੇ ਜਿਹਦਾ ਮਨ ਨੀਵਾਂ ਹੈ ਉਹਨਾਂ 'ਤੇ ਦਇਆ ਕਰਨ ਵਾਲਾ ਪਰਮਾਤਮਾ ਜਿਹੜਾ ਪੂਰਨ ਪਰਮਾਤਮਾ ਨੂੰ ਕਿਹਾ। ਗੁਰੂ ਪੂਰਾ ਹੈ, ਪਰਮਾਤਮਾ ਪੂਰਾ। ਗੁਰੂ ਅਤੇ ਪਰਮਾਤਮਾ ਦੇ ਵਿੱਚ ਫਰਕ ਨਹੀਂ ਸਮਝਣਾ ਬਿਲਕੁਲ ਵੀ, ਇੱਕੋ ਹੀ ਚੀਜ਼ ਆ ਦੋਨੇ। ਨਾਨਕ ਸੋਧੇ ਸਿਮਰਤ ਵੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਮੈਂ ਸਿਮਰਤੀਆਂ ਅਤੇ ਵੇਦ ਸੋਧ ਕੇ ਵੇਖ ਲਏ, ਪਾਰ ਬ੍ਰਹਮ ਵਿੱਚ ਅਤੇ ਗੁਰੂ ਦੇ ਵਿੱਚ ਭੇਦ ਹੁੰਦਾ, ਫਰਕ ਕੋਈ ਅੰਤਰ ਨਹੀਂ ਕਹਿੰਦੇ, ਬਿਲਕੁਲ ਫਰਕ ਨਹੀਂ ਗਾ। ਇਹਨਾਂ ਨੂੰ ਇੱਕੋ ਸਮਝਣਾ। ਦਸਾਂ ਗੁਰੂਆਂ ਦੀ ਦੇਹ ਹੈ ਗੁਰੂ ਗ੍ਰੰਥ ਸਾਹਿਬ, ਦਸਾਂ ਗੁਰੂਆਂ ਨੂੰ ਇੱਕੋ ਜਿਹੇ ਸਮਝਣਾ ਅਤੇ ਫੇਰ ਦਸਾਂ ਗੁਰੂਆਂ ਦੀ ਦੇਹ ਗੁਰੂ ਗ੍ਰੰਥ ਸਾਹਿਬ। ਗੁਰੂ 'ਚ ਵੀ ਕਿਸੇ 'ਚ ਫਰਕ ਨਹੀਂ ਸਮਝਣਾ ਨਾ। ਜਦੋਂ ਗੁਰੂ ਗ੍ਰੰਥ ਸਾਹਿਬ ਹੈ, ਉਹ ਦਸਾਂ ਗੁਰੂਆਂ ਦੀ ਦੇਹ ਹੈ, ਪ੍ਰਗਟ ਹੈ, ਅਤੇ ਫਿਰ ਸਾਰੇ ਇੱਕੋ ਜਿਹੇ ਆ। ਉਹੀ ਜੋਤ, ਇੱਕੋ ਹੀ ਜੋਤ ਹੈ, ਗਾਂਹ ਦੀ ਗਾਂਹ ਚੱਲ ਤੁਰੀ ਗਈ।
ਇਹਨਾਂ ਵਿੱਚ ਫਰਕ ਨਹੀਂ, ਪਹਿਲਾਂ ਤਾਂ ਮਨ ਵਿੱਚ ਇਹ ਰੱਖਣਾ ਕਿ ਇਹਨਾਂ 'ਚ ਫਰਕ ਨਹੀਂ ਸਮਝਣਾ ਬਿਲਕੁਲ ਵੀ। ਪਰਮਾਤਮਾ ਅਤੇ ਗੁਰੂ ਇੱਕ ਚੀਜ਼ ਹੈ। ਜਿਹੜਾ ਪੂਰਨ ਪਰਮਾਤਮਾ ਗੁਰੂ ਹੈ, ਉਹ ਗਰੀਬਾਂ 'ਤੇ ਦਇਆ ਕਰਨ ਵਾਲਾ ਹੈ ਅਤੇ ਦੁੱਖਾਂ ਦਾ ਨਾਸ਼ ਕਰਨ ਵਾਲਾ, ਭੰਨਣ ਵਾਲਾ ਦੁੱਖਾਂ ਨੂੰ। ਪਰ ਭੰਨਦਾ ਕਿਵੇਂ ਹੈ? ਮਨ ਤਨ ਅੰਤਰ ਵਸ ਦੁੱਖਾ ਨਾਸ ਹੋਏ। ਮਨ ਵਿੱਚ ਅਤੇ ਤਨ ਵਿੱਚ ਅੰਦਰ ਵਸ ਜੇ ਉਹ, ਅਤੇ ਫਿਰ ਦੁੱਖਾਂ ਦਾ ਨਾਸ ਹੁੰਦਾ। ਮਨ ਵਿੱਚ ਤਾਂ ਵਸ ਸਕਦਾ ਅਤੇ ਤਨ ਵਿੱਚ ਕਿੱਥੇ ਵਸੂਗਾ? ਅੱਖਾਂ 'ਚ, ਕੰਨਾਂ 'ਚ, ਜ਼ਬਾਨ 'ਤੇ। ਕੰਨਾਂ ਨਾਲ ਨਿੰਦਿਆ ਚੁਗਲੀ, ਸੰਸਾਰੀ ਗੱਲਾਂ ਸੁਣਦੇ ਹਾਂ ਚਸਕੇ ਲੈ ਲੈ ਕੇ, ਫਿਰ ਬਾਣੀ ਦੀਆਂ ਗੱਲਾਂ ਸੁਣਨ ਲੱਗ ਜਾਂਗੇ। ਅੱਖਾਂ ਨਾਲ ਵੀ ਕਿਸੇ ਨੂੰ ਗਲਤ ਨਹੀਂ ਵੇਖਾਂਗੇ, ਪਰਾਏ ਧਨ ਨੂੰ, ਪਰਾਏ ਤਨ ਨੂੰ, ਫਿਰ ਸਮਝ ਲਓ ਅੱਖਾਂ 'ਚ ਵੀ ਵਸ ਗਿਆ। ਜ਼ਬਾਨ ਤੋਂ ਵੀ ਬਾਣੀ ਉਚਾਰਨੀ ਹੈ, ਜਿੱਥੇ ਪਤਾ ਬਹੁਤੀ ਲੋੜ ਆ ਉੱਥੇ ਗੱਲ ਕਰ ਲਈ ਸੰਸਾਰੀ, ਨਹੀਂ ਤਾਂ ਫਿਰ ਨਾਮ ਜਪਣਾ, ਅਤੇ ਫਿਰ ਜ਼ਬਾਨ 'ਤੇ ਵੀ ਵਸ ਗਿਆ। ਐਵੇਂ ਅੰਦਰ ਵਸ ਜਾਣਾ ਤਨ ਦੇ ਵਿੱਚ, ਫਿਰ ਦੁੱਖਾਂ ਦਾ ਨਾਸ ਹੋ ਜਾਣਾ। ਦੀਨ ਦਿਆਲ ਪੂਰਨ ਦੁੱਖ ਭੰਜਨ, ਤੁਮ ਬਿਨ ਓਟ ਨਾ ਕਾਈ। ਜਦੋਂ ਤੇਰੇ ਤੋਂ ਬਗੈਰ ਕਾਈ ਮੈਨੇ ਕਿਸੇ ਹੋਰ ਦੀ ਨਹੀਂ, ਨਾ ਕਾਈ ਕਿਸੇ ਹੋਰ ਦੀ ਨਹੀਂ, ਸਿਰਫ ਤੇਰੀ ਓਟ। ਤਾਕੀ ਸਰਨ ਨਾਨਕ ਦਾਸ ਪਰਿਓ, ਤਾਕੀ ਸਰਨ ਨਾਨਕ ਦਾਸ ਪਰਿਓ, ਪਰਿਓ ਮੈਨੇ ਪੈ ਗਏ, ਤਾਕੀ ਮੈਨੇ ਉਹਦੀ, ਉਹਦੀ ਸ਼ਰਨ 'ਚ ਨਾਨਕ ਦਾਸ ਬਣ ਕੇ ਪੈ ਗਿਆ। ਕਿਹਦੀ ਸ਼ਰਨ 'ਚ? ਜਾ ਤੇ ਉੱਪਰ ਕੋ ਨਾਹੀ, ਜਿਹਦੇ ਤੋਂ ਉੱਪਰ ਹੋਰ ਕੋਈ ਹੈ ਹੀ ਨਹੀਂ। ਕਹਿੰਦੇ ਨਾਨਕ ਤਾਂ ਬਈ ਉਹਦੀ ਸ਼ਰਨ 'ਚ ਪੈ ਗਿਆ, ਅਤੇ ਆਪਾਂ ਵੀ ਉਹਦੀ ਸ਼ਰਨ 'ਚ ਪੈ ਜਾਈਏ, ਗੁਰੂ ਦੀ ਸ਼ਰਨ 'ਚ ਪੈ ਜਾਈਏ, ਭੱਜ ਕੇ ਪੈ ਜਾਈਏ ਗੁਰੂ ਦੀ ਸ਼ਰਨ 'ਚ। ਘੱਟੋ ਘੱਟ ਜਿਹੜੇ ਚਾਹੁੰਦੇ ਆ ਆਪਦੇ ਮੂੰਹੋਂ, ਜਿਹੜੇ ਕਹਿੰਦੇ ਆ ਵੀ ਹੁਣ ਅੰਮ੍ਰਿਤ ਛਕ ਹੀ ਲੈਣਾ, ਬਸ ਹੁਣ ਅੰਮ੍ਰਿਤ ਛਕਣਾ ਹੀ ਹੈ, ਐਂ ਜੇ ਕਰੀ ਜਾਂਦੇ ਆ, ਉਹ ਤਾਂ ਭੱਜ ਕੇ ਸ਼ਰਨ 'ਚ ਪੈ ਜਾਣ। ਕਿਤੇ ਇਹ ਨਾ ਹੋਵੇ ਐਂ ਕਰਦੇ ਕਰਦੇ ਆਪਾਂ ਨੂੰ ਮੌਤ ਦਾ ਪਤਾ ਕੋਈ ਕਦੋਂ ਆ ਜਾਣੀ ਹੈ। ਉਹ ਤਾਂ ਛਕਣ ਨਾ ਅੰਮ੍ਰਿਤ ਜ਼ਰੂਰ, ਉਹ ਇਹ ਵੀ ਨਾ ਨਾ ਕਰਦੇ ਰਹਿਣ ਬਸ ਛਕ ਹੀ ਲੈਣਾ ਹੁਣ ਤਾਂ, ਬਸ ਛਕ ਹੀ ਲੈਣਾ, ਕਿਉਂਕਿ ਮੌਤ ਦਾ ਕੋਈ ਪਤਾ ਨਹੀਂ। ਜੇ ਚਾਹੁੰਦੇ ਆ ਤਾਂ ਭੱਜ ਕੇ ਉਹਦੀ ਸ਼ਰਨ 'ਚ ਪੈ ਜਾਈਏ, ਜਿਹਦੇ ਤੋਂ ਉੱਪਰ ਹੋਰ ਕੋਈ ਨਹੀਂ ਗਾ। ਗੁਰੂ ਤੋਂ ਉੱਪਰ ਕੌਣ ਹੈ? ਕੋਈ ਵੀ ਨਹੀਂ। ਤੂੰ ਮੇਰੇ ਓਟ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ, ਮੇਰ ਪਰਬਤ ਸੁਮੇਰ ਪਰਬਤ ਨੂੰ ਕਹਿੰਦੇ, ਜਿਹੜਾ ਸਭ ਤੋਂ ਉੱਚਾ ਪਰਬਤ ਹੈ। ਓਟ ਗਹੀ ਮੈਂ ਤੇਰੀ, ਗਹੀ ਹੁੰਦੀ ਹੈ ਪਕੜੀ, ਮੈਂ ਤੇਰੀ ਓਟ ਫੜ ਲਈ। ਕਹਿੰਦੇ ਨਾ ਤੁਮ ਡੋਲੋ ਨਾ ਹਮ ਗਿਰਤੇ, ਜਿਹੜੀ ਚੀਜ਼ ਨੇ ਡੋਲਣਾ ਨਹੀਂ ਤੇ ਉਹਦੇ 'ਤੇ ਚੜ੍ਹਿਆ ਬੰਦਾ ਉਹ ਕਿਵੇਂ ਡਿੱਗੂਗਾ? ਰੱਖ ਲੀਨੀ ਹਰ ਮੇਰੀ, ਮੇਰੀ ਇੱਜ਼ਤ ਰੱਖ ਲਈ ਪਰਮਾਤਮਾ ਨੇ। ਇਸੇ ਜਨਮ 'ਚ ਹੀ, ਇਸੇ ਜਨਮ 'ਚ ਹੀ ਸੋਚ ਗਏ ਆਪਾਂ ਵੀ ਦੁਬਾਰਾ ਨਹੀਂ ਜਨਮ ਲੈ ਕੇ ਆਉਣਾ ਚਾਹੁੰਦੇ, ਇਸੇ ਜਨਮ 'ਚ ਹੀ ਮੁਕਤੀ ਮਿਲ ਜੇ ਸਾਨੂੰ, ਦੁਬਾਰਾ ਇੱਥੇ ਆਉਣਾ ਨਾ ਪਵੇ ਜਨਮ ਲੈ ਕੇ।
ਅੱਗੋਂ ਕੀ ਕਹਿੰਦੇ ਆ? ਕਾਢ ਲਿਓ ਸੰਸਾਰ ਸਾਗਰ ਮਹਿ, ਦੀਨ ਦਿਆਲ ਪੂਰਨ ਦੁਖ ਭੰਜਨ ਤੁਮ ਬਿਨ ਓਟ ਨ ਕਾਈ, ਕਾਢ ਲਿਓ ਸੰਸਾਰ ਸਾਗਰ ਮਹਿ ਨਾਨਕ ਪ੍ਰਭ ਸਰਨਾਈ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ, ਹੇ ਪ੍ਰਭੂ, ਹੇ ਗੁਰੂ, ਮੈਂ ਤੇਰੀ ਸ਼ਰਨ 'ਚ ਪੈ ਗਿਆ। ਸਰਨਾਈ, ਸਰ ਪਲੱਸ ਨਾਈ, ਸਰ ਹੁੰਦਾ ਜਿੱਤਣਾ ਅਤੇ ਨਾਈ ਹੁੰਦੀ ਹੈ ਵਡਿਆਈ। ਉਹਦੀ ਵਡਿਆਈ ਕਰਕੇ ਇਹ ਮਨੁੱਖਾ ਜਨਮ ਜਿੱਤਣਾ ਹੈ, ਇਹਨੂੰ ਕਹਿੰਦੇ ਆ ਸ਼ਰਨਾਈ। ਨਾਨਕ ਪ੍ਰਭ ਸਰਨਾਈ। ਕਾਹਦੇ ਵਾਸਤੇ ਸ਼ਰਨ 'ਚ ਪੈ ਗਏ? ਕੀ ਕਹਿੰਦੇ ਆ ਸ੍ਰੀ ਗੁਰੂ ਨਾਨਕ ਦੇਵ ਜੀ? ਕਾਢ ਲਿਓ ਸੰਸਾਰ ਸਾਗਰ ਮਹਿ, ਮਹਿ ਮਾਇਨੇ ਵਿੱਚ, ਸੰਸਾਰ ਸਾਗਰ ਮਾਇਨੇ ਸਮੁੰਦਰ, ਸੰਸਾਰ ਇੱਕ ਸਮੁੰਦਰ ਹੈ, ਉਹਦੇ ਵਿੱਚੋਂ ਕਹਿੰਦੇ ਕੱਢ ਲਓ, ਕਾਢ ਲਿਓ, ਕੱਢ ਲਓ ਮੈਨੂੰ। ਦੇਖੋ ਕਿੰਨਾ ਸੋਹਣਾ ਗੁਰਬਾਣੀ ਨੇ ਸਾਨੂੰ ਸਮਝਾਇਆ ਵੀ ਇਹ ਸੰਸਾਰ ਸਮੁੰਦਰ ਚੋਂ ਕੱਢ ਲਓ। ਬਾਂਹ ਪਕੜ ਗੁਰ ਕਾਢਿਆ ਸੋਈ ਉਤਰਿਓ ਪਾਰ। ਕੌਣ ਇਹਦੇ 'ਚ ਪਾਰ ਉਤਰਦਾ? ਉਹੀ ਉਤਰਦਾ ਕਹਿੰਦੇ ਜਿਹਨੂੰ ਬਾਂਹ ਫੜ ਕੇ ਆਪ ਕੱਢਦਾ ਗੁਰੂ। ਬਾਂਹ ਪਕੜ ਗੁਰ ਕਾਢਿਆ ਸੋਈ ਉਤਰਿਆ ਪਾਰ। ਕਿਵੇਂ ਉਹ ਇੱਥੋਂ ਕਿਵੇਂ ਇੱਥੋਂ ਕੱਢਦਾ ਉਹ ਸਾਨੂੰ ਸੰਸਾਰ ਸਮੁੰਦਰ ਦੇ ਵਿੱਚੋਂ ਕਿਵੇਂ ਕੱਢਦਾ? ਅੰਧਕੂਪ ਤੇ ਕੰਢੇ ਚਾੜ੍ਹੇ। ਇਹ ਅੰਨ੍ਹਾ ਖੂਹ ਵੀ ਹੈ, ਅੰਨ੍ਹਾ ਖੂਹ ਹੈ ਇਹ ਸੰਸਾਰ, ਇਹਨੂੰ ਬੜਾ ਕੁਛ ਕਿਹਾ ਸੰਸਾਰ ਨੂੰ, ਜੰਗਲ ਵੀ ਕਿਹਾ, ਭਿਆਨਕ ਜੰਗਲ ਹੈ ਇਹ। ਸੰਸਾਰ ਸਮੁੰਦਰ ਵੀ ਹੈ, ਅੰਨ੍ਹਾ ਖੂਹ ਵੀ ਹੈ। ਅੰਧਕੂਪ ਤੇ, ਕੂਪ ਕਹਿੰਦੇ ਖੂਹ ਨੂੰ, ਅੰਧਕੂਪ ਤੇ ਕੰਢੇ ਚਾੜ੍ਹੇ। ਕਰ ਕਿਰਪਾ ਦਾਸ ਨਦਰ ਨਿਹਾਲੇ। ਕਿਰਪਾ ਕਰਕੇ ਦਾਸ ਦੇ ਉੱਤੇ, ਨਾਨਕ ਦਾਸ 'ਤੇ ਕਿਰਪਾ ਕਰਕੇ ਨਦਰ ਕੀਤੀ, ਨਦਰ ਦੀ ਮਿਹਰ ਨਾਲ ਕਹਿੰਦੇ ਮੈਨੂੰ ਨਿਹਾਲ ਕਰਤਾ। ਕਿਵੇਂ? ਅੰਧਕੂਪ ਤੇ ਕੰਢੇ ਚਾੜ੍ਹੇ। ਇਸ ਖੂਹ, ਅੰਨ੍ਹੇ ਖੂਹ ਦੇ ਵਿੱਚੋਂ ਕਹਿੰਦੇ ਕੰਢੇ 'ਤੇ ਖੜ੍ਹ ਚੜ੍ਹਾ ਕੇ ਨਾ ਕੰਢੇ 'ਤੇ ਬਿਠਾਤਾ। ਅਸੀਂ ਵਿੱਚ ਵਿੱਚ ਡੁੱਬੇ ਵੇ ਹਾਂ ਅਤੇ ਉਹ ਬਾਂਹ ਫੜ ਕੇ ਉਹਨੂੰ ਕੰਢੇ 'ਤੇ ਬਹਾਤਾ। ਰਹਿਣਾ ਸੰਸਾਰ 'ਚ ਹੀ ਆ ਨਾ, ਹਜੇ ਜੀਵਨ ਤਾਂ ਬਤੀਤ ਕਰਨਾ ਨਾ, ਡੁੱਬ ਕੇ ਨਹੀਂ ਕਰਨਾ, ਕੰਢੇ 'ਤੇ ਬਹਿ ਕੇ ਕਰਨਾ। ਕਿੱਥੇ ਡੁੱਬਦਾ ਬੰਦਾ ਉਹ ਔਖਾ ਕਿ ਜਿਹੜਾ ਬਾਹਰ ਕੰਢੇ 'ਤੇ ਬਹਿ ਗਿਆ ਉਹ ਔਖਾ? ਰਹਿਣਾ ਨਾ ਸੰਸਾਰ ਦੇ ਵਿੱਚ, ਕੰਮ ਧੰਦੇ ਵੀ ਕਰਨੇ ਆ, ਬਸ ਕੰਢੇ 'ਤੇ ਬਹਿਣਾ। ਪਰਮਾਤਮਾ ਸਾਨੂੰ ਵੀ ਐਵੇਂ ਕਰੇ, ਬਾਂਹ ਫੜ ਕੇ ਸਾਨੂੰ ਕੰਢੇ 'ਤੇ ਬਹਾ ਕੇ ਫੇਰ ਕਰਾਵੇ ਕੰਮ ਦੁਨੀਆ ਦੇ। ਹੁਣ ਡੁੱਬੇ ਵੇ ਕਰੀ ਜਾਂਦੇ ਆ। ਸਾਨੂੰ ਵੀ ਇਸ ਚੀਜ਼ ਦੀ ਸਮਝ ਪੈ ਜੇ, ਸਾਡੇ 'ਤੇ ਵੀ ਕਿਰਪਾ ਕਰ ਦੇਵੇ ਪਰਮਾਤਮਾ। ਦੇਖੋ ਕਿੰਨੀ ਬਾਣੀ ਨੇ ਕਿੰਨਾ ਡੂੰਘਾਈ ਨਾਲ ਸਮਝਾਇਆ ਹੈ।
ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਜਦੋਂ ਇਹ ਠਾਣ ਲਈ ਨਾ ਦਿਲ ਦੇ ਵਿੱਚ ਗੱਲ ਵੀ ਤੇਰੇ ਤੋਂ ਬਗੈਰ ਓਟ ਹੋਰ ਦੀ ਨਹੀਂ, ਭਾਵੇਂ ਕੁਛ ਹੋਈ ਜਾਵੇ। ਕੀ ਕੀ ਹੁੰਦਾ ਭਲਾ? ਇੱਕ ਸਰੀਰਕ ਤੌਰ 'ਤੇ ਦੁੱਖ ਆਉਂਦੇ ਆ, ਉਹ ਆਪਾਂ ਨੂੰ ਪਤਾ ਹੀ ਹੈ, ਕੋਈ ਕੈਂਸਰ ਹੈ, ਅਟੈਕ ਹੈ, ਬਲੱਡ ਪ੍ਰੈਸ਼ਰ ਹੈ, ਹੋਰ ਕਈ ਕਈ ਤਰ੍ਹਾਂ ਦੀਆਂ ਸ਼ੂਗਰ ਹੈ, ਕੋਈ ਕੋਲੈਸਟਰੋਲ ਹੈ, ਕੋਈ ਬਲੱਡ ਵੱਧਦਾ ਘੱਟਦਾ, ਕੋਈ ਜ਼ੁਕਾਮ, ਕੋਈ ਫੋੜਾ ਫਿੰਸੀ, ਇਹੋ ਜਿਹੇ ਰੋਗ ਆ। ਅਤੇ ਇਹਦੇ ਤੋਂ ਭੱਜ ਤਾਂ ਕਿਤੇ ਸਕਦੇ ਨਹੀਂ ਆਪਾਂ, ਇਹ ਤਾਂ ਜਿਹਨੂੰ ਆਉਣਾ ਉਹਨੂੰ ਆ ਕੇ ਰਹਿਣਾ, ਭਾਵੇਂ ਕੋਈ ਨਾਮ ਜਪੇ ਅਤੇ ਭਾਵੇਂ ਨਾ ਜਪੇ। ਫਰਕ ਕੀ ਹੈ? ਫਰਕ ਇਹ ਹੈ ਵੀ ਨਾਮ ਜਪਣ ਵਾਲਾ ਜਿਹੜਾ ਉਹ ਦੁੱਖ ਨੂੰ ਸਹਿ ਲੈਂਦਾ, ਉਹ ਹੈ ਬੂ ਨਹੀਂ ਕਰਦਾ। ਦੂਜੇ ਵਿਚਾਰੇ ਤੜਫਦੇ ਆ, ਜਾਂ ਦੁੱਖ ਦੇ ਮਾਰੇ ਫਿਰ ਜਦੋਂ ਨਹੀਂ ਝੱਲਿਆ ਜਾਂਦਾ ਫਿਰ ਮਰਦੇ ਆ, ਆਤਮਘਾਤੀ ਬਣਦੇ ਆ। ਇੱਕ ਸਰੀਰਕ ਤੌਰ 'ਤੇ ਦੁੱਖ ਹੋ ਗਿਆ, ਇੱਕ ਗਰੀਬੀ ਸਭ ਤੋਂ ਵੱਡਾ ਦੁੱਖ ਹੈ। ਗਰੀਬੀ ਦੇ ਮਾਰੇ ਵੀ ਸੁਸਾਈਡ ਕਰਦੇ ਆ, ਦੇਖਦੇ ਆ ਨਾ ਆਪਾਂ ਸੰਸਾਰ ਦੇ ਵਿੱਚ। ਅਤੇ ਸਭ ਤੋਂ ਵੱਡਾ ਦੁੱਖ ਉਹ ਮੌਤ। ਇਹ ਸਾਰੀ ਚੀਜ਼ ਆ ਕੇ ਰਹਿਣੀ ਹੈ। ਡਰਿਆ ਇਹ ਕਿਤੇ ਇਹ ਨਹੀਂ ਗਾ ਵੀ ਹਟ ਜੂਗੀ, ਪਿੱਛੇ ਹਟ ਜੂਗੀ। ਜਿਹੜੀ ਮੌਤ ਹੈ ਉਹ ਵੀ ਭਾਵੇਂ ਆਪਾਂ ਲੱਖ ਅਰਦਾਸਾਂ ਕਰੀ ਜਾਈਏ, ਪਾਠ ਸੁੱਖੀ ਜਾਈਏ, ਕੁਛ ਕਰੀ ਜਾਈਏ, ਜਦੋਂ ਉਹਦੇ ਸਵਾਸ ਘੱਟ ਗਏ ਉਹਨੇ ਲੈ ਜਾਣਾ। ਅਤੇ ਫਿਰ ਫਿਰ ਫਰਕ ਇਹ ਹੈ ਵੀ ਜਿਹਨੂੰ ਨਹੀਂ ਉਹਨੇ ਓਟ ਜਿਹਨੇ ਲਈ, ਉਹ ਫਿਰ ਦੁਖੀ ਹੁੰਦਾ, ਕਲਪਦਾ, ਰੋਂਦਾ, ਪਿੱਟਦਾ, ਦੰਦਲਾਂ ਪੈਂਦੀਆਂ, ਬੁਰਾ ਹਾਲ। ਅਤੇ ਜਿਹਨੂੰ ਜਿਹਨੇ ਓਟ ਤੱਕ ਲਈ ਉਹਦੀ, ਉਹਨੂੰ ਇਹ ਚੀਜ਼ਾਂ ਫਿਰ ਮਾਮੂਲੀ ਲੱਗਣ ਲੱਗ ਜਾਂਦੀਆਂ। ਉਹ ਉਹਨੂੰ ਦੁੱਖ ਨਹੀਂ ਪਾਉਂਦਾ, ਜਾਣੀ ਇਹ ਕਹਿ ਲਓ ਉਹ ਦੁਖੀ ਨਹੀਂ ਹੁੰਦਾ, ਕਲਪਦਾ ਨਹੀਂ, ਉਹ ਸਹਿ ਲੈਂਦਾ। ਥੋੜ੍ਹਾ ਫਰਕ ਆ ਫਿਰ। ਇੱਕ ਤਾਂ ਦੁੱਖ ਹੋਣਾ, ਇੱਕ ਉੱਤੋਂ ਰੋ ਪਿੱਟ ਕੇ ਹੋਰ ਆਪਦੇ ਆਪ ਨੂੰ ਦੁਖੀ ਕਰਨਾ, ਅਤੇ ਇੱਕ ਬੰਦੇ ਨੇ ਅਸਲੀਅਤ ਅਸਲੀਅਤ ਸਮਝ ਲੈਣੀ ਵੀ ਇਹ ਤਾਂ ਹੁਣ ਆ ਗਿਆ ਆਪਦੇ ਕੀਤੇ ਕਰਮਾਂ ਦਾ, ਇਹ ਤਾਂ ਆਉਣਾ, ਮੌਤ ਆ ਜਿਹੜੀ, ਇਹ ਤਾਂ ਅਟੱਲ ਸੱਚਾਈ ਹੈ। ਕਿੰਨਾ ਫਰਕ ਆ ਬਾਣੀ ਦਾ। ਆਸਰਾ ਦਿੰਦੀ ਸਾਡੇ ਬਾਣੀ ਜਿਹੜੀ ਆ ਨਾ, ਸਾਡੇ ਮਨ ਨੂੰ ਆਸਰਾ ਦਿੰਦੀ ਆ, ਖੜਾਉਂਦੀ ਆ ਸਾਡੇ ਮਨ ਨੂੰ। ਜਿਵੇਂ ਸਿਆਣਾ ਬੰਦਾ ਧਰਵਾਸ ਦਿੰਦਾ ਨਾ, ਜੋ ਕੋਈ ਮੌਤ ਹੋਈ ਹੁੰਦੀ, ਪਤਾ ਫਿਰ ਕੀ ਕਹਿੰਦੇ ਆ? ਭਾਈ ਹੁਣ ਕੋਈ ਨਹੀਂ, ਜਿਹੜਾ ਕੁਛ ਹੋ ਗਿਆ, ਆਪਣਾ ਕਿਹੜਾ ਹੁਣ ਇੱਥੇ ਜ਼ੋਰ ਚੱਲਦਾ, ਕੋਈ ਨਹੀਂ ਕੋਈ ਨਹੀਂ, ਹੌਸਲਾ ਕਰੋ। ਦਿੰਦੇ ਆ ਨਾ ਹੌਸਲਾ ਜਿਹਾ। ਇਹ ਗੁਰੂ ਇਹੋ ਜਿਹਾ ਹੌਸਲਾ ਨਹੀਂ ਦਿੰਦਾ ਸਾਡੇ ਵਾਲਾ। ਅਸੀਂ ਤਾਂ ਇੱਕ ਵਾਰੀ ਇੰਨਾ ਹੌਸਲਾ ਦੇ ਕੇ, ਇੰਨਾ ਕੁ ਕਹਿ ਕੇ ਆਪਦੇ ਘਰੇ ਤੁਰ ਜਾਣਾ, ਮੁੜ ਕੇ ਅਗਲੇ ਦੀ ਬਾਤ ਨਹੀਂ ਪੁੱਛਣੀ ਵੀ ਹੁਣ ਤੇਰੇ ਕਿਵੇਂ ਜਵਾਕ ਵਿਆਹੀ ਦੇ ਮਗਰੋਂ ਜਾਂ ਕਿਵੇਂ ਤੇਰਾ ਘਰ ਚੱਲਦਾ। ਪਰ ਗੁਰੂ ਨਹੀਂ ਇਹੋ ਜਿਹਾ, ਗੁਰੂ ਧੋਖਾ ਨਹੀਂ ਦਿੰਦਾ। ਗੁਰੂ ਜੇ ਹੌਸਲਾ ਦਿੰਦਾ ਨਾ ਤਾਂ ਫਿਰ ਸੱਚਾ ਹੌਸਲਾ ਦਿੰਦਾ। ਗੁਰੂ ਦਾ ਅਤੇ ਬੰਦੇ ਦਾ ਬਹੁਤ ਫਰਕ, ਆਹੀ ਫਰਕ ਆ ਬਸ। ਜਿਹੜੇ ਗੁਰੂ ਦੇ ਵਿੱਚ ਗੁਣ ਆ ਨਾ, ਜਦੋਂ ਬੰਦੇ ਦੇ ਵਿੱਚ ਉਹ ਗੁਣ ਆ ਗਏ ਤਾਂ ਫਿਰ ਗੁਰੂ 'ਚ ਅਤੇ ਉਹ ਬੰਦੇ ਵਿੱਚ ਕੋਈ ਫਰਕ ਨਹੀਂ।
ਖੈਰ ਇੱਕੋ ਜਿਹੇ ਆ ਦੋਨੇ। ਉਹ ਕਹਿੰਦੇ ਕੋਈ ਤਾਂ ਮਾਈ ਦਾ ਲਾਲ ਬਣੋ ਇਸ ਤਰ੍ਹਾਂ ਦਾ, ਜੋ ਕਹਿੰਦੇ ਆ ਮੂੰਹੋਂ ਉਹਨੂੰ ਪੁਗਾਓ। ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਕਾਂਢੇ ਮੈਨੇ ਕਹੇ ਜਾਂਦੇ ਆ, ਉਹ ਕੱਚੇ ਕਹੇ ਜਾਂਦੇ ਆ ਜਿਨ੍ਹਾਂ ਦੇ ਵਿੱਚ ਦਿਲ 'ਚ ਕੁਛ ਹੋਰ ਆ ਅਤੇ ਮੂੰਹ 'ਤੇ ਕੁਛ ਹੋਰ ਆ। ਜੇ ਕਿਸੇ ਨੂੰ ਹੌਸਲਾ ਦਿੱਤਾ ਤਾਂ ਉਹਦੀ ਪੂਰੀ ਬਾਂਹ ਫੜੋ। ਕਿਤੇ ਮਹੀਨੇ ਦੋ ਮਹੀਨਾ ਬਾਅਦ ਉਹਦੇ ਘਰੇ ਜਾਓ, ਉਹਨੂੰ ਪੁੱਛੋ ਵੀ ਭਾਈ ਤੇਰੀ ਕਿਵੇਂ ਚੱਲਦਾ ਤੇਰਾ ਘਰ ਬਾਰ, ਉਹਦੀ ਹੈਲਪ ਕਰੋ, ਰਲ ਕੇ ਕਰ ਦਿਓ। ਦਸ ਵੀਹ ਜਣੇ ਲੰਗਰ ਲਾਉਣੇ ਆ ਨਾ ਆਪਾਂ ਮਿੰਟ 'ਚ ਲਾ ਦੇਣੇ। ਮੈਂ ਨਹੀਂ ਕਹਿੰਦੀ ਲੰਗਰ ਲੰਗਰ ਨਾ ਲਾਓ, ਐਂ ਕੰਮਾਂ ਵਾਂਗੂ ਆਪਾਂ ਇਕੱਠੇ ਹੋ ਜਾਂਦੇ ਹਾਂ, ਬਹੁਤ ਚੰਗੀ ਗੱਲ ਆ। ਇਹੋ ਜਿਹੇ ਕੰਮਾਂ 'ਚ ਵੀ ਹਿੱਸਾ ਪਾਈਏ। ਇਕੱਲਾ ਰੋਂਦਿਆਂ ਨੂੰ ਹੌਸਲਾ ਦੇ ਕੇ ਨਾ ਮੁੜ ਕੇ ਆਪਦੇ ਘਰੇ ਉੱਠ ਜਾਈਏ ਅਤੇ ਫਿਰ ਅਗਲੇ ਦੀ ਬਾਤ ਹੀ ਨਾ ਪੁੱਛੀਏ। ਇਹ ਵੀ ਬਹੁਤ ਵੱਡਾ ਪੁੰਨ ਹੁੰਦਾ। ਹੁਣ ਕਿਸੇ ਦਾ ਤਿੰਨ ਚਾਰ ਬੱਚੇ ਆ, ਕੁੜੀਆਂ ਵਿਆਹੁਣ ਵਾਲੀਆਂ, ਉਹਦਾ ਬੰਦਾ ਮਰ ਗਿਆ, ਕੰਮ ਕਰਨ ਵਾਲਾ ਘਰੇ ਪਿੱਛੇ ਕੋਈ ਨਹੀਂ ਗਾ, ਅਤੇ ਉਹਨੂੰ ਜੇ ਪੁੱਛ ਲਾਂਗੇ ਤਾਂ ਚੰਗੀ ਗੱਲ ਆ ਨਾ। ਪਰਮਾਤਮਾ ਇਹ ਸਭ ਤੋਂ ਵੱਡਾ ਪੁੰਨ ਹੁੰਦਾ ਇਹੋ ਜਿਹੇ ਕੰਮਾਂ ਦਾ। ਭਾਵੇਂ ਬਾਣੀ ਨਹੀਂ ਵੀ ਆਉਂਦੀ ਤਾਂ ਨਾ ਪੜ੍ਹੀਏ, ਬਾਣੀ ਇਹੀ ਸਮਝਾਉਂਦੀ ਸਾਨੂੰ ਵੀ ਵੈਰ ਨਾ ਰੱਖੋ ਕਿਸੇ ਨਾਲ, ਐਵੇਂ ਦੁਨੀਆ ਤੋਂ ਡਰੀ ਨਾ ਜਾਓ, ਹਾਏ ਐਂ ਨਾ ਕੀਤਾ ਤਾਂ ਕੀ ਹੋ ਜਾਊਗਾ। ਇਹ ਇਹ ਛੱਡਣੀਆਂ ਚੀਜ਼ਾਂ ਬਸ ਅਸੀਂ। ਕਿਸੇ ਦਾ ਬੁਰਾ ਨਾ ਸੋਚੋ, ਜੈਲਸੀ ਨਾ ਕਰੋ ਕਿਸੇ 'ਤੇ, ਈਰਖਾ ਨਾ ਕਰੋ ਕਿਸੇ 'ਤੇ। ਉਹਦੇ ਕਰਮਾਂ ਦਾ ਉਹਨੂੰ ਮਿਲਣਾ, ਤੁਹਾਡੇ ਕਰਮਾਂ ਦਾ ਤੁਹਾਨੂੰ ਮਿਲਣਾ। ਪਰਮਾਤਮਾ ਕਿਰਪਾ ਕਰੇ, ਸਾਨੂੰ ਸੁਮੱਤ ਬਖਸ਼ੇ, ਮੇਰੀਆਂ ਗਲਤੀਆਂ ਮੇਰੀ ਝੋਲੀ 'ਚ ਵਾਪਸ ਪਾ ਦੇਣੀਆਂ, ਗੁਰੂ ਦੇ ਗੁਣ ਆ ਜਿਹੜੇ ਉਹ ਗ੍ਰਹਿਣ ਕਰ ਲੈਣੇ। ਹੇ ਸੱਚੇ ਪਾਤਸ਼ਾਹ, ਅੱਗੇ ਤੋਂ ਸ਼ੁੱਧ ਅਤੇ ਸਪਸ਼ਟ ਹੋਰ ਵਿਚਾਰ ਕਰਨ ਦੀ ਮੱਤ ਬੁੱਧ ਸਮਰੱਥਾ ਬਖਸ਼ਣੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।